ਚਿੱਟਾ ਗੋਲੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅੱਜ ਦੀ ਪੀੜ੍ਹੀ ਬਚਾਓ, ਬਚਾਓ, ਬਚਾਓ। ਚਿੱਟਾ ਗੋਲੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਨਸ਼ਿਆਂ ਵਾਰੀ ਬੈਠੇ ਵੀਰੇ, ਮੁੰਡਾ ਹੈ ਮੇਰਾ 24-25 ਸਾਲ ਦਾ ਮੁੰਡਾ, 2 ਵਾਰਾਂ ਵਿਆਹ ਕਰਤੇ, ਨਸ਼ਿਆਂ ਕਰਕੇ ਹੀ ਘਰ ਉੱਜੜ ਗਿਆ ਉਹਦਾ। ਬੱਚੀ ਸੀ, ਉਹਨਾਂ ਨੇ ਬੱਚੀ ਵੀ ਮਾਰ ਲਈ ਨਸ਼ਿਆਂ ਕਾਰਨ। ਹੁਣ ਆਪ ਮਰਨ ਕਿਨਾਰੇ ਪਿਆ। ਹੁਣ ਕਦੇ ਤਾਂ ਮੈਂ ਮੁੰਡੇ ਨਹੀਂ ਭੱਜ ਕੇ ਜਾਂਦੀ ਹਾਂ, ਕਦੇ ਮੈਂ ਇੱਥੇ ਸਾਂਭ ਲੂੰਦੀ ਹਾਂ। ਭੈਣਾਂ ਨਾ ਮੈਨੂੰ ਘਰੇ ਟਿਕਣ ਦਿੰਦੀਆਂ, ਨਾ ਇੱਥੇ ਬੈਠੇ ਹੁਣ ਸਰਦਾ, ਮੁੰਡਾ ਘਰੇ ਮਰਨ ਵਾਲਾ ਪਿਆ। ਨਾਲ ਸਾਡੇ ਬੱਚਿਆਂ ਦੀ ਵੀ ਵੀਡੀਓ ਬਣਾਓ ਜਿਹੜੇ ਮਰੇ ਪਏ। ਕਿਸੇ ਦਾ ਆਪਰੇਸ਼ਨ ਹੋਇਆ ਪਿਆ ਬਾਂਹ ਦਾ, ਬਾਂਹ ਸੜ ਗਈ, ਟੀਕਾ ਲਾ ਕੇ ਗੋਲੀਆਂ ਲਾ ਲੈਂਦੇ ਆ। ਕੋਈ ਕਿਵੇਂ ਪਿਆ, ਕੋਈ ਕਿਵੇਂ ਪਿਆ, ਕਿਸੇ ਦੀ ਲੱਤ ਪੱਕੀ ਪਈ ਆ। ਮੁੰਡੇ ਵੇਖੋ ਜਾ ਕੇ, ਉਹਨਾਂ ਦੀ ਵੀ ਨਾਲ ਵੀਡੀਓ ਬਣਨੀ ਚਾਹੀਦੀ ਆ। ਵੀ ਮੈਂ ਤੇ ਇਹ ਕਹਿਣੀ ਆ ਵੀ ਉਹਨੇ ਹੀ ਤਾਂ ਲਾਉਣ ਵਾਲੇ ਆ, ਨਸ਼ਾ ਕਰਨ ਵਾਲੇ ਆ, ਉਹਨੇ ਹੀ ਵੇਚਣ ਵਾਲੇ ਆ। ਹੁਣ ਕੀ ਪਤਾ ਇਹਨਾਂ ਨੂੰ ਮਿੰਟ ਦੀ ਘਰੋਂ ਨਿਕਲਦੇ ਜਾਂਦੇ ਆ ਜਵਾਕ ਤੇ ਬੇਹੋਸ਼ ਹੋ ਕੇ ਆ ਕੇ ਦੁਬਾਰਾ ਘਰੇ ਡਿੱਗਦੇ ਜਾਂਦੇ ਆ। ਜੇ ਬੁੜੀਆਂ ਬੋਲਦੀਆਂ, ਮਾਵਾਂ ਬੋਲਦੀਆਂ, ਘਰ ਵਾਲੀਆਂ ਅਗਲੀਆਂ ਛੱਡ ਕੇ ਉੱਠ ਜਾਂਦੀਆਂ। ਜਵਾਕ ਜਿਨ੍ਹਾਂ ਦੇ ਹੈਗੇ ਆ ਉਹ ਦਾਦੀਆਂ ਦੇ ਪੱਲੇ ਪਾ ਜਾਂਦੇ ਆ। ਤੇ ਹੁਣ ਜਵਾਕਾਂ ਨੂੰ ਜੇ ਘਰੇ ਆਇਆਂ ਨੂੰ ਕਹਿਣੇ ਆ ਵੀ ਤੁਹਾਡਾ ਕੀ ਖਾਧਾ, ਤੁਹਾਡਾ ਮੂੰਹ ਆਇਆ, ਝੱਗ ਨਿਕਲੀ ਜਾਂਦੀ ਆ। ਤੂੰ ਤਾਂ ਨਸ਼ੇ ਤੇ ਲਾਵੇਂਗੀ, ਨਸ਼ਾ ਮੇਰਾ ਕੁਛ ਨਹੀਂ ਕੀਤਾ, ਤੈਨੂੰ ਕੌਣ ਦਾ ਨਸ਼ਾ ਕੀਤਾ? ਮਿੰਟ ਅਸੀਂ ਪਰਸੋਂ ਵੇਖ ਗਏ 5 ਮੁੰਡੇ ਮਰ ਗਏ ਟੀਕਾ ਲਾ ਕੇ, ਤੇ ਅੱਜ ਵੀ ਕੋਈ ਮਰਿਆ, ਤੇ ਹੁਣ 2-3 ਜਮਾ ਅੰਤ ਤੇ ਹੋਏ ਪਏ ਆ ਜਮਾ। ਹੁਣ ਜੇ ਮੇਰਾ ਮੁੰਡਾ ਜਾ ਕੇ ਮੈਂ ਨਹੀਂ ਵੀਡੀਓ ਵੇਖੋ ਬਣਾਓ ਮੇਰੇ ਮੁੰਡੇ ਦੀ ਵੀ ਮੰਜੇ ਤੇ ਪਿਆ। ਇੱਕ ਨੂੰ ਰਾਤ ਪੁਲਿਸ ਲੈ ਗਈ ਸੀ ਚੱਕ ਕੇ ਸਾਡੇ ਘਰਾਂ ਚੋਂ, ਉਹ ਵਿਚਾਰੇ ਨਸ਼ਾ ਕੀਤਾ ਨਹੀਂ, ਉਹ ਵੀ ਤੜਫੀ ਜਾਂਦਾ। ਹੁਣ ਨਸ਼ਾ ਨਹੀਂ ਕੀਤਾ ਤਾਂ ਵੀ ਮਰੇ ਆ। ਅੱਡੇ ਗਿੱਦੜ ਵਿੱਚ ਨਹੀਂ ਕੀਤੀ ਹੋਊਗੀ। ਖਬਰਾਂ ਸੁਣਦੇ ਆ, ਐ ਨਹੀਂ ਪਤਾ ਸੱਚ ਆ ਕਿ ਝੂਠ ਆ, ਪਰ ਖਬਰਾਂ ਸੁਣਦੇ ਆ, ਗਿੱਦੜਬਾਹੇ ਦੀ ਕੋਈ ਖਬਰ ਨਹੀਂ। ਗਿੱਦੜਬਾਹੇ ਚ ਤਾਂ ਇਧਰੋਂ ਵੇਚਣੋਂ ਹਟ ਜਾਣਗੇ, ਇਧਰਲੇ ਪਾਸੇ ਲੱਗੇ ਪਏ ਆ, ਇਧਰੋਂ ਚੱਕ ਲੈਣਗੇ, ਇਧਰਲੇ ਪਾਸੇ ਲੱਗੇ ਪਏ ਆ। ਸਾਨੂੰ ਨਹੀਂ ਪਤਾ ਕਿੱਥੋਂ ਮੁੰਡੇ ਲਿਆਉਂਦੇ ਆ, ਕਿੱਥੋਂ ਨਹੀਂ, ਲਾਈ ਤੁਰੇ ਜਾਂਦੇ ਆ।
ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਸ਼ਾ ਵਿਰੁੱਧ ਅਸੀਂ ਅੱਜ ਇਕੱਠੇ ਹੋਏ ਹਾਂ ਇੱਥੇ, ਕਿ ਨਸ਼ਿਆਂ ਦੇ ਵਿਰੁੱਧ ਸਰਕਾਰ ਲੜ ਸਕੇ, ਕਿ ਸਾਡੇ ਬੱਚਿਆਂ ਦੀ ਜਾਨ ਬਖਸ਼ ਦੇਵੇ, ਕਿ ਸਾਡੇ ਇੱਕ ਬੱਚਾ, ਕਿਸੇ ਦੇ ਦੋ ਬੱਚੇ, ਸਾਰੇ ਨਸ਼ਾ ਕਰਦੇ ਹੈਗੇ ਆ, ਚਿੱਟਾ ਲਾਉਂਦੇ ਆ। ਸਾਡੇ ਕੋਲ ਝਾੜੀਆਂ ਹੈਗੀਆਂ ਕਿ ਉਹ ਉੱਥੇ ਵਿਹਲੀ ਝਾੜੀਆਂ ਦੇ ਵਿੱਚ ਕਿ ਕਮਰੇ ਛੋਟੇ ਛੋਟੇ ਜਿਹੇ ਬਣੇ ਹੋਏ ਆ, ਉਹਦੇ ਵਿੱਚੋਂ ਅਸੀਂ ਲਾਸ਼ਾਂ ਚੱਕ ਚੱਕ ਲਈ ਆਉਂਦੇ ਬੱਚਿਆਂ ਦੀਆਂ, ਕਿ ਸਾਡੀ ਕੋਈ ਸੁਣਾਈ ਨਹੀਂ ਸੁਣਦਾ। ਜੇ ਅਸੀਂ ਸਰਕਾਰ ਨੂੰ ਕਹਿ ਦਿੰਦੇ ਆ ਤੇ ਆਪਣੇ ਪ੍ਰਸ਼ਾਸਨ ਨੂੰ ਜਾ ਕੇ ਸ਼ਿਕਾਇਤ ਕਰਦੇ ਆ ਕਿ ਪ੍ਰਸ਼ਾਸਨ ਆਉਂਦੀ ਹੈ, ਉਹਨੂੰ ਵੀ ਕਹਿ ਜਾਂਦੀ ਹੈ ਵੀ ਗੇੜਾ ਮਾਰਿਓ ਤੁਸੀਂ ਜੀ, ਥਾਣੇ ਆ ਜਾਓ, ਤੇ ਸਾਨੂੰ ਵੀ ਕਹਿ ਜਾਂਦੀ ਵੀ ਤੁਸੀਂ ਥਾਣੇ ਆ ਜਾਓ। ਉਹਨਾਂ ਨੇ ਜਾਣਾ ਨਹੀਂ, ਅਸੀਂ ਦੋ ਚੱਕਰ ਕੱਢ ਕੇ ਫੇਰ ਆ ਜਾਂਦੇ ਹਾਂ। ਸਾਡੀ ਕੋਈ ਸੁਣਵਾਈ ਨਹੀਂ। ਸਾਨੂੰ ਨਸ਼ੇ ਪੱਤੇ ਬੰਦ ਹੋਣੇ ਚਾਹੀਦੇ ਆ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਬਖਸ਼ ਦੇਵੇ ਸਰਕਾਰ। ਆਹੀ ਸਰਕਾਰ ਮੂਹਰੇ ਸਾਡੀ ਬੇਨਤੀ ਹੈ ਕਿ ਨਸ਼ੇ ਵਾਲਿਆਂ ਤੇ ਕਾਰਵਾਈ ਵੱਧ ਤੋਂ ਵੱਧ ਪਾਈ ਜਾ। ਕੋਈ ਅਣਗਿਣਤੀ ਘਰ ਹੈ, ਕੋਈ ਸਮਝ ਹੀ ਨਹੀਂ ਆਉਂਦੀ।
ਚਿੱਟਾ ਗੋਲੀਆਂ ਬੰਦ ਕਰਨ ਵੀ ਬੱਚੇ ਨੌਜਵਾਨ ਗੱਭਰੂ ਸਾਡੇ ਹੱਥਾਂ 'ਚੋਂ, ਮੇਰੇ ਦਿਓਰਾਂ ਜੇਠਾਂ ਦੇ ਬੱਚੇ ਮੁੱਕੀ ਜਾਂਦੇ। ਸਸੀ ਮੇਰੇ ਤਾਂ ਹੈ ਹੀ ਨਹੀਂ ਕੋਈ ਕਾਕਾ, ਅਸੀਂ ਉਹਨਾਂ ਦਾ ਸਹਾਰਾ ਮੰਗਦੇ ਆਂ।
ਤੇ ਉਹ ਵਿਚਾਰੇ ਹੁਣ ਇੱਕ ਦੇ ਅੱਜ ਆਪਰੇਸ਼ਨ ਕੀਤਾ ਪਰਸੋਂ ਚੌਥੇ ਹੀ, 40-50 ਹਜ਼ਾਰ ਰੁਪਇਆ ਉਹਨਾਂ ਦਾ ਲੱਗ ਗਿਆ, ਉਹ ਬੇਕਾਰ ਹੋ ਗਿਆ। ਇੱਥੇ ਅਸੀਂ ਸਰਕਾਰ ਮੂਹਰੇ ਇਹੀ ਹੱਥ ਜੋੜਦੇ ਆਂ ਵੀ ਬਈ ਆਪਦੇ ਮੁਲਾਜ਼ਮਾਂ ਦਾ ਇੱਥੇ ਗੇੜਾ ਲਵਾਇਆ ਕਰਨ ਤੇ ਇੱਥੋਂ ਮੁੰਡੇ ਫੜਾਇਆ ਕਰਨ। ਉਹ ਜਿਹੜੇ ਫੜੇ ਜਾਣਗੇ, ਉਹ ਆਪੇ ਵੇਚਣ ਵਾਲਿਆਂ ਨੂੰ ਵੀ ਫੜਾਉਣਗੇ।
ਬੈਠੇ ਆ ਬਾਈ ਜੀ, ਇੱਕ ਤਾਂ ਮੇਰਾ ਊਂ ਮੁੱਕ ਗਿਆ, ਇੱਕ ਜਮਾ ਮੁੱਕਣ ਵਾਲਾ ਹੀ ਪਿਆਗਾ। ਚਿੱਟਾ, ਗੋਲੀਆਂ, ਵਾਧੂ ਟੀਕੇ ਟੱਲੇ, ਨਸ਼ਾ ਇੱਥੇ ਮੋੜ ਤੇ ਵਿਕਦਾਗਾ, ਵਾਧੂ ਸ਼ਰੇਆਮ ਹੀ ਵਿਕਦਾਗਾ। ਅਸੀਂ ਐਂ ਲਾਇਆ ਧਰਨਾ ਵੀ ਸਾਡੇ ਜਿਹੜੇ ਨਿੱਕੇ ਬੱਚੇ ਆ, ਉਹ ਬਚਾਓ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ। ਇੱਥੇ ਤਾਂ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਬਾਈ ਜੀ ਵੀ ਕੋਈ ਸਰਕਾਰਾਂ ਇੱਥੇ ਆਉਂਦੀਆਂ, ਸਾਨੂੰ ਤਾਂ ਜਮਾ ਹੀ ਨਹੀਂ ਪਤਾ ਲੱਗਦਾ। ਜੇ ਆਉਂਦੇ ਤਾਂ ਆ ਕੇ ਮਾੜਾ ਜਿਹਾ ਮੁੜ ਜਾਂਦੇ ਉਹਦੀ ਬੱਸ। ਤੇ ਮੈਂ ਕਿਹਾ ਸਾਰੀਆਂ ਜਿਹੜੀਆਂ ਟੋਟਲ ਬੈਠੀਆਂ ਨਾ, ਇੱਕ ਇੱਕ ਪੁੱਤ ਸਭ ਦਾ ਗਿਆ।